ਬੀਤੇ ਦਿਨੀ ਹਰਿਆਣਾ ਦੇ ਸੀਨੀਅਰ ਆਈਪੀਐਸ ਅਧਿਕਾਰੀ ਵਾਈ ਪੂਰਨ ਸਿੰਘ ਨੇ ਆਪਣੇ ਹੀ ਗ੍ਰਹਿ ਸਥਾਨ ਵਿਖੇ ਭੇਤ ਭਰੇ ਹਾਲਾਤਾਂ 'ਚ ਜੀਵਨ ਲੀਲਾ ਸਮਾਪਤ ਕਰ ਲਈ ਸੀ। ਇਸ ਘਟਨਾ ਨੂੰ ਲੈ ਕੇ ਜਿੱਥੇ ਪਰਿਵਾਰਕ ਮੈਂਬਰਾਂ ਨੇ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਉੱਪਰ ਕਈ ਸਵਾਲੀਆ ਨਿਸ਼ਾਨ ਖੜੇ ਕੀਤੇ, ਉੱਥੇ ਹੀ ਦੇਸ਼ ਭਰ ਵਿੱਚ ਪੀੜਤ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਕੈਂਡਲ ਮਾਰਚ ਕੀਤੇ ਜਾ ਰਹੇ ਹਨ, ਜਿਸ ਦੇ ਤਹਿਤ ਬਲਾਕ ਕਾਂਗਰਸ ਫਗਵਾੜਾ ਵੱਲੋਂ ਵੀ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਦੀ ਅਗਵਾਈ ਹੇਠ ਗੁਰੂ ਹਰਗੋਬਿੰਦ ਨਗਰ ਫਗਵਾੜਾ ਵਿਖੇ ਪਾਰਟੀ ਵਰਕਰਾਂ ਨੂੰ ਨਾਲ ਲੈ ਕੇ ਕੈਂਡਲ ਮਾਰਚ ਕੀਤਾ ਗਿਆ। ਇਸ ਦੌਰਾਨ ਪਾਰਟੀ ਵਰਕਰਾਂ ਨੇ ਜਿੱਥੇ ਹਰਿਆਣਾ ਦੀ ਭਾਜਪਾ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ, ਉੱਥੇ ਹੀ ਪੁਲਿਸ ਦੇ ਉੱਚ ਅਧਿਕਾਰੀਆਂ ਪਾਸੋਂ ਮੰਗ ਕੀਤੀ ਹੈ ਕਿ ਖੁਦਕੁਸ਼ੀ ਕਰਨ ਲਈ ਮਜਬੂਰ ਕਰਨ ਵਾਲੇ ਲੋਕਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ।
ਪਿਛਲੇ ਕੁਝ ਦਿਨ ਪਹਿਲਾਂ ਚੰਡੀਗੜ੍ਹ ਵਿਖੇ ਜਿਹੜਾ ਏਡੀਜੀਪੀ ਵਾਈ ਪੂਰਨ ਕੁਮਾਰ, ਉਹਨਾਂ ਨੇ ਜਿਹੜਾ ਹੈਗਾ ਆਤਮ ਹੱਤਿਆ ਕਰ ਲਈ ਔਰ ਉਹ ਇਹ ਸਰਕਾਰ, ਇਹ ਪਾਰਟੀ ਸੀਗੀ ਜਿਹੜੀ ਜ਼ਿੰਮੇਵਾਰ ਹੈ, ਜਿਨ੍ਹਾਂ ਨੇ ਉਹਨਾਂ ਨੂੰ ਇਹ ਸਟੈਪ ਚੱਕਣ ਵਾਸਤੇ ਮਜਬੂਰ ਕੀਤਾ। ਔਰ ਬੇਸ਼ੱਕ ਉਹਨਾਂ ਵੱਲੋਂ ਆਪਣਾ ਜਿਹੜਾ ਸੁਸਾਈਡ ਨੋਟ ਹੈਗਾ, ਉਹਦੇ ਵਿੱਚ ਉੱਥੇ ਦੇ ਮੁੱਖ ਸਕੱਤਰ, ਡੀਜੀਪੀ, ਐਸਪੀ ਅਤੇ ਹੋਰ ਤੇਰਾਂ ਲਗਭਗ ਜਿਹੜੇ ਅਫਸਰ ਹੈਗੇ ਆ, ਉਹਨਾਂ ਨੂੰ ਬਾਈ ਨੇਮ ਉਹਨਾਂ ਤੇ ਉਹਨਾਂ ਦਾ ਜਿਹੜਾ ਨੋਟ ਦੇ ਵਿੱਚ ਨਾਮ ਮੈਂਸ਼ਨ ਕੀਤਾ ਗਿਆ। ਇਹ ਕਾਨੂੰਨ ਕਾਨੂੰਨਨ ਹੈਗਾ ਕਿ ਜਦੋਂ ਵੀ ਕਿਸੇ ਦਾ ਨਾਮ ਲਿਖਿਆ ਜਾਂਦਾ ਹੈਗਾ ਨੋਟ ਦੇ ਵਿੱਚ, ਸੁਸਾਈਡ ਨੋਟ ਦੇ ਵਿੱਚ, ਉਹ ਤੇ ਜਿਹੜਾ ਸਟੇਟ ਵਿੱਚ ਪਰਚਾ ਦਰਜ ਕੀਤਾ ਜਾਂਦਾ। ਪਰ ਹਰਿਆਣਾ ਸਰਕਾਰ ਦੇਖ ਲਓ, ਜਿਹੜੀ ਜਿੱਥੇ ਕਿ ਬੀਜੇਪੀ ਸਰਕਾਰ ਹੈ, ਉਹਨਾਂ ਵੱਲੋਂ ਜਿਹੜਾ ਨਾਮਲੂਮ ਵਿਅਕਤੀਆਂ ਤੇ ਜਿਹੜਾ ਪਰਚਾ ਦਰਜ ਕੀਤਾ ਗਿਆ, ਜੋ ਕਿ ਕਾਨੂੰਨ ਦੀ ਜਿਹੜੀ ਘੋਰ ਉਲੰਘਣਾ ਹੈਗੀ। ਇਸ ਕਰਕੇ ਅੱਜ ਜਿਹੜਾ ਦੇਖੀਏ ਤਾਂ ਸਾਰੇ ਦੇਸ਼ ਵਿੱਚ ਹੀ ਜਿਹੜਾ ਹੈਗਾ ਇਸ ਗੱਲ ਦੇ ਖਿਲਾਫ, ਇਸ ਜ਼ਬਰ ਦੇ ਖਿਲਾਫ ਦੇਸ਼ ਵਿਆਪੀ ਜਿਹੜਾ ਅੰਦੋਲਨ ਚੱਲ ਰਿਹਾ ਹੈਗਾ। ਔਰ ਮੈਂ ਉਮੀਦ ਕਰਦਾ ਕਿ ਸਾਰੇ ਹੀ ਭਾਰਤ ਵਾਸੀ, ਬੇਸ਼ੱਕ ਜੋ ਕਿਸੇ ਵੀ ਧਰਮ ਦੇ ਹੋਣ, ਬੇਸ਼ੱਕ ਜੋ ਕਿਸੇ ਜਾਤੀ ਦੇ ਹੋਣ, ਬੇਸ਼ੱਕ ਦੀ ਕਿਸੇ ਵਰਗ ਦੇ ਹੋਣ, ਅਸੀਂ ਇਸ ਦੇ ਖਿਲਾਫ ਆਵਾਜ਼ ਬੁਲੰਦ ਕਰੀਏ ਔਰ ਬੀਜੇਪੀ ਨੂੰ ਜਿਹੜਾ ਮਜਬੂਰ ਕਰ ਦਈਏ ਕਿ ਇਹਨਾਂ ਵਿਅਕਤੀਆਂ ਦੇ, ਦੋਸ਼ੀ ਵਿਅਕਤੀਆਂ ਦੇ ਖਿਲਾਫ ਜਲਦੀ ਤੋਂ ਜਲਦੀ ਐਫ I ਦਰਜ ਕਰਕੇ ਜਿਹੜਾ ਹੈਗਾ ਇਹਨਾਂ ਨੂੰ ਨਾਮਜ਼ਦ ਕਰਕੇ ਜਿਹੜਾ ਹੈਗਾ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਜਿੱਦਾਂ ਤੁਸੀਂ ਸਭ ਜਾਣਦੇ ਹੋ ਕਿ ਪਿਛਲੇ ਦਿਨੀ ਹਰਿਆਣਾ ਦੇ ਆਈਪੀਐਸ ਅਫਸਰ, ਜਿਨ੍ਹਾਂ ਨੇ ਆਪਣੇ ਆਪ ਦੀ ਜਿਹੜੀ ਜੀਵਨ ਲੀਲਾ ਨੂੰ ਸਮਾਪਤ ਕਰ ਦਿੱਤਾ, ਉਹ ਆਈਪੀਐਸ ਅਫਸਰ ਕਿੰਨੇ ਕੁ ਦੁਖੀ ਹੋਊਗੇ ਜਿਨ੍ਹਾਂ ਨੇ ਆਪਣਾ ਸੁਸਾਈਡ ਕਰ ਲਿਆ ਤੇ ਉਹਨਾਂ ਨੇ ਆਪਣੇ ਸੁਸਾਈਡ ਨੋਟ ਦੇ ਵਿੱਚ ਜਿਹੜੇ ਉੱਥੇ ਦੇ ਮੇਨ ਅਫਸਰ ਆ, ਉਹਨਾਂ ਦਾ ਨਾਮ ਦਿੱਤਾ। ਪਰ ਜਿਹੜੀ ਉਹਨਾਂ ਨੇ, ਹਰਿਆਣਾ ਸਰਕਾਰ ਨੇ ਜਿਹੜਾ ਪਰਚਾ ਕੀਤਾ, ਉਹਦੇ ਵਿੱਚ ਉਹਨਾਂ ਕਿਸੇ ਦਾ ਵੀ ਨਾਮ ਨਹੀਂ ਦਿੱਤਾ। ਇਹ ਬਹੁਤ ਨਿੰਦਣਯੋਗ ਜਿਹੜੀ ਗੱਲ ਹੈਗੀ ਆ। ਜਿਹੜੀ ਬੀਜੇਪੀ ਸਰਕਾਰ ਆ, ਸ਼ੁਰੂ ਤੋਂ ਹੀ ਜਿਹੜੀ ਦਲਿਤ ਸਮਾਜ ਦੇ ਨਾਲ ਹਮੇਸ਼ਾ ਹੀ ਧੱਕਾ ਕਰਦੀ ਆ ਰਹੀ ਆ। ਪਹਿਲੇ ਵੀ ਤੁਸੀਂ ਦੇਖਿਆ ਵੀ ਇੱਕ ਆਈਪੀਐਸ ਅਫਸਰ ਜਿਹੜੀ ਐਡੀ ਵੱਡੀ ਪੋਸਟ ਤੇ ਆ, ਜੇ ਉਹਨਾਂ ਦੇ ਨਾਲ ਇਦਾਂ ਦੀ ਦੁਰਘਟਨਾ ਵਾਪਰ ਸਕਦੀ ਆ ਤੇ ਆਮ ਜਿਹੜੀ ਜਨਤਾ ਹੈਗੀ, ਉਹਨਾਂ ਦਾ ਉਹਦੇ ਵਿੱਚ ਕੀ ਉਹਨਾਂ ਦਾ ਕੀ ਕਸੂਰ ਹੋਊਗਾ? ਤੇ ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜੀ ਜਿਨ੍ਹਾਂ ਨੇ ਇਸ ਦੋਸ਼ੀ ਹੈਗੇ ਆ, ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ, ਤਾਂ ਜੋ ਉਹਨਾਂ ਦੇ ਪਰਿਵਾਰ ਨੂੰ ਇਨਸਾਫ ਮਿਲ ਸਕੇ।